Tiwana Radio ਦੇ ਸਤਿਕਾਰਯੋਗ ਸਰੋਤੇ, ਇੱਕ ਬੜੀ ਬਾਕਮਾਲ ਰਿਪੋਰਟ ਹੈ ਫਿਨਲੈਂਡ ਤੋਂ ਕਿ ਜਿਹੜਾ ਆਪਾਂ ਅੱਜ ਗੱਲਬਾਤ ਕਰਦੇ ਹਾਂ ਨਾ ਕਿ ਮੈਂ ਤਾਂ ਅਕਸਰ ਕਹਿੰਦਾ ਹੁੰਦਾ ਕਿ ਬਾਗਾਂ ਤੇ ਰਾਗਾਂ ਦਾ ਸ਼ਹਿਰ, ਜਦੋਂ ਤੁਹਾਡੇ ਆਲੇ ਦੁਆਲੇ ਬਾਗ ਹੋਣਗੇ, ਆਲੇ ਦੁਆਲੇ ਅੱਛੇ ਰਾਗ ਹੋਣਗੇ ਤਾਂ ਤੁਹਾਡੀ ਜ਼ਿੰਦਗੀ ਕਮਾਲ ਦੀ ਹੋਏਗੀ। ਇਸ ਸੰਬੰਧੀ ਰਿਪੋਰਟ ਹੈ ਕਿ ਜਿਹੜੇ ਬੱਚਿਆਂ ਦੇ ਆਲੇ ਦੁਆਲੇ ਵਧੀਆ ਗਾਰਡਨ ਨੇ, ਜਿਹੜੇ ਬੱਚਿਆਂ ਦੇ ਸਕੂਲ ਦੇ ਵਿੱਚ ਜਾਂ ਡੇ ਕੇਅਰ ਦੇ ਵਿੱਚ ਹਰਿਆਲੀ ਹੈ, ਉਹ ਬੱਚਿਆਂ ਦਾ ਜਿਹੜਾ ਇਮਿਊਨ ਸਿਸਟਮ ਹੈ ਉਸ ਦੇ ਵਿੱਚ 30% ਸੁਧਾਰ 30 ਦਿਨਾਂ 'ਚ ਹੋ ਜਾਂਦਾ ਹੈ। ਫਿਨਲੈਂਡ ਦੀ ਹੈਲਸਿੰਕੀ ਯੂਨੀਵਰਸਿਟੀ ਦੀ ਇਹ ਰਿਸਰਚ ਰਿਪੋਰਟ ਹੈ ਜਿਸ ਦੇ ਵਿੱਚ ਦਾਅਵਾ ਕੀਤਾ ਕਿ ਜਿਹੜੇ ਉੱਥੇ ਪਲੇ ਸਕੂਲ ਨੇ ਉਹਨਾਂ 'ਚ ਹਰਿਆਲੀ ਵਧਾ ਦਿੱਤੀ ਹੈ। 28 ਦਿਨਾਂ ਦੇ ਵਿੱਚ ਬੱਚਿਆਂ ਦੇ ਇਮਿਊਨ ਸਿਸਟਮ ਦੇ ਵਿੱਚ 30% ਸੁਧਾਰ ਆ ਗਿਆ, ਕਿਉਂਕਿ ਬੱਚੇ ਪਲੇ ਸਕੂਲ ਜਾਂ ਡੇ ਕੇਅਰ ਦੇ ਵਿੱਚ ਹਰੇ ਭਰੇ ਪੌਦੇ ਜਿੱਥੇ ਨੇ, ਗਾਰਡਨ ਹੈ, ਉੱਥੇ ਉਹ ਜਾਂਦੇ ਨੇ, ਉੱਥੇ ਉਹਨਾਂ ਦਾ ਇਮਿਊਨ ਸਿਸਟਮ ਦੇ ਵਿੱਚ ਮਹੱਤਵਪੂਰਨ ਬਦਲਾਅ ਦੇਖਿਆ ਗਿਆ। ਫਿਨਲੈਂਡ ਦੇ ਡੇ ਕੇਅਰ ਸੈਂਟਰ 'ਤੇ ਹੋਏ ਇਸ ਖੋਜ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਰਿਸਰਚ ਮੁਤਾਬਕ ਕਿ 4 ਤੋਂ 5 ਸਾਲ ਦੇ ਬੱਚੇ 28 ਦਿਨਾਂ ਦੇ ਅੰਦਰ ਅੰਦਰ ਛੋਟੇ ਛੋਟੇ ਜੰਗਲ ਵਰਗੇ ਵਾਤਾਵਰਨ ਦੇ ਵਿੱਚ ਜਦੋਂ ਖੇਡਦੇ ਨੇ ਤਾਂ ਉਹਨਾਂ ਦੀਆਂ ਅੰਤੜੀਆਂ ਅਤੇ ਉਹਨਾਂ ਦੀ ਸਕਿਨ 'ਤੇ ਜਿਹੜਾ ਮਾਈਕਰੋਬਸ ਨੇ ਉਹਨਾਂ ਦੀ ਸਥਿਤੀ ਦੇ ਵਿੱਚ ਸੁਧਾਰ ਹੋਇਆ। ਇਸ ਹੈਲਦੀ ਪ੍ਰੀਖਣ ਪ੍ਰਣਾਲੀ ਦੇ ਵਿੱਚ ਇਹ ਮਤਲਬ ਜੁੜਿਆ ਹੋਇਆ ਹੈਲਦੀ ਪ੍ਰੀਖਣ ਪ੍ਰਣਾਲੀ ਦੇ ਨਾਲ, ਅਤੇ ਜਿਸ ਬੱਚਿਆਂ ਦੇ ਨੇ ਘਾਹ ਜਾਂ ਪੌਦੇ ਜਾਂ ਜਿਹੜੇ ਬਰਗਦ ਦੇ ਟਰੀ ਨੇ, ਬਲੂਬੇਰੀ ਹੈ ਜਾਂ ਫਸਲ ਉਗਾਉਣ ਵਾਲੇ ਜਿਹੜੇ ਪਲਾਂਟਸ ਬਾਕਸ ਜਿਹੜੇ ਡੱਬੇ ਨੇ, ਉਹਨਾਂ ਦੀ ਦੇਖਭਾਲ ਕਰਨ ਦਾ ਉਹਨਾਂ ਨੂੰ ਮੌਕਾ ਦਿੱਤਾ ਗਿਆ। ਉਹਨਾਂ ਬੱਚਿਆਂ ਦੇ ਬਲੱਡ ਪ੍ਰੈਸ਼ਰ ਦੇ ਵਿੱਚ ਟੀ ਸੈਲਸ ਅਤੇ ਹੋਰ ਮਹੱਤਵਪੂਰਨ ਜਿਹੜੀ ਸਰੀਰ ਦੀ ਸੁਰੱਖਿਆ ਦੇ ਮਾਰਕ ਨੇ ਉਹ ਬਹੁਤ ਤੇਜ਼ੀ ਨਾਲ ਵਾਧੇ ਵੇਖੇ ਗਏ। ਰਿਸਰਚ ਦੇ ਵਿੱਚ ਜੁੜੇ ਖੋਜਕਰਤਾ ਮਾਰਜਾ ਦੇ ਮੁਤਾਬਕ ਕਿ ਬੱਚਿਆਂ ਦੇ ਨੇਚਰ ਦੇ ਨਾਲ ਵਿਚਰਨਾ ਜਾਂ ਬੱਚਿਆਂ ਦਾ ਨੇਚਰ ਦੇ ਨਾਲ ਜੁੜੇ ਰਹਿਣਾ, ਉਹਨਾਂ ਦਾ ਮਿੱਟੀ ਦੇ ਵਿੱਚ ਖੇਡਣਾ ਉਹਨਾਂ ਦੇ ਸਰੀਰ ਦੀ ਰੋਗ ਰੱਖਿਆ ਪ੍ਰਣਾਲੀ ਨੂੰ ਹੋਰ ਸਟਰੋਂਗ ਕਰਦਾ। ਜਿਹੜੀਆਂ ਉਹਨਾਂ ਦੇ ਇਮਿਊਨ ਸਿਸਟਮ ਦੇ ਵਿੱਚ ਜਾਂ ਜਿਹੜੀਆਂ ਉਹਨਾਂ ਦੀਆਂ ਸਕਿਨ 'ਚ ਪ੍ਰੋਬਲਮ ਨੇ ਉਹ ਦੂਰ ਹੁੰਦੀਆਂ ਨੇ। ਇਸ ਦੌਰਾਨ ਇਹ ਬਦਲਾਅ ਕਾਫੀ ਆਸਾਨ ਹੈ। ਸੋ ਬੱਚਿਆਂ ਨੂੰ ਮਿੱਟੀ ਦੇ ਵਿੱਚ ਖੇਡਣਾ ਹਾਨੀਕਾਰਕ ਨਹੀਂ ਬਲਕਿ ਲਾਭਦਾਇਕ ਹੈ। ਸੋ ਇਸ ਹੈਲਸਿੰਕੀ ਯੂਨੀਵਰਸਿਟੀ ਹੈ ਜੋ ਫਿਨਲੈਂਡ ਦੀ, ਉਸ ਦੀ ਖੋਜਕਰਤਾ ਸਿੰਘ ਕੋਨਨ ਦੇ ਮੁਤਾਬਕ ਇਸ ਖੋਜ ਦੇ ਵਿੱਚ 10 ਡੇ ਕੇਅਰ ਸੈਂਟਰ ਬਣਾਏ ਗਏ, ਜਿਨ੍ਹਾਂ ਦੇ ਵਿੱਚ 10 ਡੇ ਕੇਅਰ ਸੈਂਟਰਾਂ ਦੇ ਵਿੱਚ ਇਹ ਵਾਤਾਵਰਨ ਮਾਈਕਰੋਬਸ ਦੀ ਤੁਲਨਾ ਕੀਤੀ ਗਈ। ਕੁਝ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਹਰਿਆਲੀ ਤੋਂ ਦੂਰ ਰੱਖਿਆ ਗਿਆ, ਉਹਨਾਂ ਨੂੰ ਬਿਲਕੁਲ ਕੰਕਰੀਟ ਵਾਲੇ ਮਾਹੌਲ 'ਚ ਰੱਖਿਆ ਗਿਆ, ਅਤੇ ਕੁਝ ਬੱਚਿਆਂ ਨੂੰ ਜਿਹੜੇ ਨੇਚਰ ਨਾਲ ਜੁੜੇ ਸਕੂਲ ਸੀਗੇ, ਗਰਾਊਂਡ ਸੀਗੇ, ਜਿੱਥੇ ਉਹਨਾਂ ਨੂੰ ਪੌਦੇ, ਫੁੱਲ ਆਦਿ ਲਾਉਣ ਦਾ ਮੌਕਾ ਦਿੱਤਾ ਜਾਂਦਾ, ਉਹਨਾਂ ਨੂੰ ਪਾਣੀ ਦੇਣ ਦਾ ਮੌਕਾ ਦਿੱਤਾ ਜਾਂਦਾ, ਬੂਟਿਆਂ ਦੀ ਕਿਆਰੀਆਂ ਦੀ ਗੁਡਾਈ ਦਾ ਮੌਕਾ ਦਿੱਤਾ ਜਾਂਦਾ, ਤਾਂ ਉਹ ਉਹਨਾਂ ਦੇ ਸਿਹਤ ਦੇ ਵਿੱਚ ਬੇਹੱਦ ਸੁਧਾਰ ਸੀ। 28 ਦਿਨਾਂ ਦੇ ਵਿੱਚ ਉਹ ਜਿਹੜੇ ਬੱਚੇ ਬਾਗਾਂ ਦੇ ਵਿੱਚ ਖੇਡੇ ਜਿਨ੍ਹਾਂ ਨੇ ਬੂਟਿਆਂ ਨੂੰ ਪਾਲਿਆ ਪਣੋਸਿਆ, ਉਹਨਾਂ ਦੀ ਇਮਿਊਨ ਸਿਸਟਮ ਦੇ ਵਿੱਚ 30% ਸੁਧਾਰ ਕੀਤਾ ਗਿਆ। ਇਹ ਗੱਲ ਸਾਹਮਣੇ ਆਈ ਹੈ ਕਿ ਹਰੇ ਭਰੇ ਵਾਤਾਵਰਨ ਦੇ ਵਿੱਚ ਬੱਚਿਆਂ ਨੇ ਕਿੰਨਾ ਸਮਾਂ ਬਿਤਾਉਣਾ, ਉਹ ਉਹਨਾਂ ਦੀ ਮਾਨਸਿਕ ਅਤੇ ਸਰੀਰਕ ਹੈਲਥ ਲਈ ਵੀ ਫਾਇਦੇਮੰਦ ਰਹਿੰਦਾ ਹੈ। ਮੈਨੂੰ ਯਾਦ ਹੈ ਇੱਕ ਵਾਰੀ ਜਦੋਂ ਮੈਂ ਪਹਿਲੀ ਵਾਰੀ ਸਾਡੇ ਪਿੰਡ ਪ੍ਰਿਤਪਾਲ ਸਿੰਘ ਸਰਪੰਚ ਸੀ, ਗੁੱਡੂ ਸਰਪੰਚ ਸਰਦਾਰ ਉਹ ਹੁੰਦਾ ਸੀਗਾ, ਉਹਦੇ ਘਰੇ ਫੁੱਲ ਲੱਗੇ ਹੁੰਦੇ ਸੀ, ਉਹਦੇ ਲਾਨ ਸੀਗਾ, ਹੋਰ ਕਿਸੇ ਦੇ ਲਾਨ ਨਹੀਂ ਸੀ। ਅਤੇ ਮੈਂ ਉਹਨਾਂ ਤੋਂ, ਆਂਟੀ ਜੀ ਤੋਂ ਕਿਤੇ ਬੜੀ ਮੁਸ਼ਕਿਲ ਨਾਲ ਫੁੱਲਾਂ ਦਾ ਬੀਜ ਲੈ ਕੇ ਆਇਆ। ਅਤੇ ਸਾਡੇ ਕੋਲ ਪਿੱਛੇ ਖੇਤ ਖੂਤ ਸੋਹਣਾ ਹੈ ਘਰ ਦੇ ਪਿੱਛੇ, ਅਤੇ ਹੁਣ ਤਾਂ ਚਲੋ ਉੱਥੇ ਬਕੈਣਾ ਬਕੂਣਾ ਲਾ ਛੱਡੀਆਂ ਨੇ। ਅਤੇ ਉੱਥੇ ਮਤਲਬ ਮੈਂ ਨਾ ਮੰਜੇ ਕੁ ਜਿੰਨਾ, ਦੋ ਮੰਜਿਆਂ ਜਿੰਨਾ ਥਾਂ ਪੱਟਿਆ, ਪੱਟ ਕੇ ਉਹਦੇ 'ਚ ਨਾ ਵੀ ਇੱਥੇ ਫੁੱਲ ਬੀਜਣੇ ਆ। ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਬਾਗਬਾਨੀ ਕੀਤੀ ਅਤੇ ਉਹ ਦੋ ਕੁ ਮੰਜਿਆਂ ਜਿੰਨਾ ਥਾਂ ਕਹੀ ਨਾਲ ਪੱਟ ਕੇ ਫਿਰ ਉਹ 'ਚ ਪਾਣੀ ਛੱਡਿਆ, ਫਿਰ ਉਹ 'ਚ ਕੱਦੂ ਕਰਕੇ ਮੈਂ ਉਹ 'ਚ ਲਿਟਿਆ, ਇੰਨਾ ਮੈਨੂੰ ਵਧੀਆ ਲੱਗਿਆ। ਅਤੇ ਫਿਰ ਮੋਟਰ 'ਚ ਆ ਕੇ ਛਾਲ ਮਾਰੀ ਉਹਦੇ 'ਚ, ਔਲੂ 'ਚ, ਚਵੱਚਾ ਕਹਿੰਦੇ ਜਿਹਨੂੰ, ਅਤੇ ਉੱਥੇ ਫਿਰ ਫੁੱਲ ਬੀਜੇ। ਉਸ ਤੋਂ ਬਾਅਦ ਮਤਲਬ ਸਾਰੇ ਇੱਕ ਖਾਲ ਜਾਂਦੀ ਸੀ ਮਤਲਬ ਪਿੱਛੋਂ, ਉਸ ਖਾਲ 'ਤੇ ਇੰਨੇ ਗੇਂਦੇ ਲਾਏ ਕਿ ਐਂ ਖੁਸ਼ਬੂਆਂ ਹੀ ਆਉਂਦੀਆਂ ਸੀ। ਇਹ ਮੇਰੀ ਪਹਿਲੀ ਕਿਆਰੀ ਸੀ ਜਿਹੜੀ ਅੱਜ ਵੀ ਮੈਨੂੰ ਚੇਤਿਆਂ 'ਚ ਹੈ। ਸੋ ਇਸ ਕਰਕੇ ਜਿਹੜਾ ਬੱਚਾ, ਕਿਉਂਕਿ ਅਸੀਂ ਵੀ ਗਰੀਨਰੀ ਦੇਖ ਕੇ ਬਾਗੋ ਬਾਗ ਹੋ ਜਾਂਦੇ ਹਾਂ, ਉਹ ਜਿਵੇਂ ਕਹਿੰਦੇ ਨੇ ਕਿ ਸਾਉਣ ਦੇ ਅੰਨੇ ਨੂੰ ਸਭ ਹਰਾ ਹੀ ਹਰਾ ਦੀਂਹਦਾ। ਪਰ ਇਸ ਸਿਲਸਿਲੇ ਵਿੱਚ ਜਿਹੜੀ ਅੱਤ ਦੀ ਗਰਮੀ ਪੈ ਰਹੀ ਹੈ, ਇਸੇ ਕਰਕੇ ਅੱਗੇ ਕਹਿੰਦੇ ਹੁੰਦੇ ਸੀ, ਉਹ ਮਾਂ ਦਾ ਡਿਪਟੀ ਸੀ ਨਾ ਕਹਾਣੀ, ਕਿ ਬਿਮਾਰ ਹੋ ਗਿਆ ਬੰਦਾ ਜਾਂ ਉੱਦਾਂ ਕਿ ਮੈਂ ਤਾਂ ਹੁਣ ਪਹਾੜਾਂ 'ਤੇ ਜਾਣਾ। ਸੋ ਅੱਗੇ ਡਾਕਟਰ ਕਹਿੰਦੇ ਸੀ ਕਿ ਪਹਾੜਾਂ 'ਤੇ ਜਾਣਾ। ਇੱਕ ਇੱਥੋਂ ਦੇ ਜੱਲੇ ਸੌਂਡੇ ਦੇ ਸਰਦਾਰ ਨੇ ਆਪਣਾ ਵੀਰ ਦਵਿੰਦਰ ਹੋਰਾਂ ਦੇ ਭਰਾ ਤਾਂ ਪਰਮਜੀਤ ਸਿੰਘ ਸਰੌਦ ਦੁਨੀਆ 'ਤੇ ਚਲੇ ਗਏ। ਇੱਕ ਦਿਨ ਪਾਰਕ 'ਚ ਬੈਠੇ ਉਹਨਾਂ ਨੇ ਗੱਲ ਦੱਸੀ ਕਿ ਇੱਥੇ ਜੱਲੇ ਸੌਂਡੇ ਦੇ ਕੋਈ ਸਰਦਾਰ ਨੇ ਸਰਹੰਦ ਦੇ ਲਾਗੇ ਦੇ, ਉਹਨਾਂ ਦਾ ਕੋਈ ਬੰਦਾ ਬਿਮਾਰ ਹੋਇਆ ਸੀ, ਤਾਂ ਉਹਨੂੰ ਡਾਕਟਰ ਨੇ ਕਿਹਾ ਸੀ ਕਿ ਵੀ ਜੇ ਤੂੰ ਜ਼ਿੰਦਗੀ ਜਿਉਣੀ ਹੈ ਨਾ ਤਾਂ ਪਹਾੜ 'ਚ ਘਰ ਲੈ ਲੈ। ਮੇਰੇ ਖਿਆਲ ਨਾਲ ਬੜੌਗ ਇਲਾਕੇ 'ਚ ਉਹ ਪੰਜਾਬ ਦੀ ਪਹਿਲੀ ਫੈਮਿਲੀ ਸੀ ਜਿਨ੍ਹਾਂ ਨੇ ਬੜੌਗ ਦੇ ਨੇੜੇ ਆਪਣਾ ਘਰ ਲਿਆ ਸੀ। ਇਸ ਕਰੋਨਾ ਦੇ ਦੌਰਾਨ ਤੁਸੀਂ ਵੇਖੋ ਕਿ ਹਿਮਾਚਲ ਦੇ ਵਿੱਚ ਜਿਹੜੇ ਫਲੈਟਸ ਬਹੁਤ ਵਿਕਣ ਲੱਗ ਪਏ ਨੇ, 25 ਕੁ ਲੱਖ ਤੋਂ ਲੈ ਕੇ 45, 50, 1.5 ਕਰੋੜ ਤੱਕ ਦੇ ਫਲੈਟ ਵਿਕਣ ਲੱਗ ਗਏ ਨੇ, ਕਿਉਂਕਿ ਉੱਦਾਂ ਦਾ ਤੁਸੀਂ ਜਿਹੜਾ ਨਹੀਂ ਕਰ ਸਕਦੇ, ਉੱਥੇ ਜ਼ਮੀਨ ਨਹੀਂ ਖਰੀਦ ਸਕਦੇ, ਪਲੋਟ ਨਹੀਂ ਖਰੀਦ ਸਕਦੇ, ਪਰ ਫਲੈਟ ਖਰੀਦ ਸਕਦੇ ਹੋ। ਸੋ ਕਰੋਨਾ ਤੋਂ ਬਾਅਦ ਲੋਕ ਇਸ ਤਰ੍ਹਾਂ ਦਾ ਕਰਨ ਲੱਗ ਗਏ ਨੇ, ਟੈਰਸ ਗਾਰਡਨ ਬਣਾਉਣਾ ਚਾਹੀਦਾ, ਛੱਤਾਂ 'ਤੇ ਸਬਜ਼ੀਆਂ ਜਾਂ ਉਹ ਲੱਗ ਸਕਦੀਆਂ ਨੇ, ਜਿਹੜੀ ਗ੍ਰੀਨ ਸ਼ੀਟ ਪਾ ਕੇ ਤੁਸੀਂ ਉੱਥੇ ਜਿੰਨੀ ਮਰਜ਼ੀ ਗਾਰਡਨਿੰਗ ਛੱਤਾਂ 'ਤੇ ਕਰੀ ਜਾਓ। ਜੇ ਤੁਸੀਂ ਡਬਲ ਲੈਂਟਰ ਵੀ ਪਾ ਲੈਂਦੇ ਹੋ, ਸਾਰੀ ਛੱਤ 'ਤੇ ਲਾਹਨ ਬਣਾ ਲੈਂਦੇ ਹੋ, ਤਾਂ ਤੁਹਾਨੂੰ ਹੇਠਾਂ ਲਾਹਣ ਦੀ ਜ਼ਰੂਰਤ ਨਹੀਂ। ਨਾਲੇ ਜਿਹੜਾ ਛੱਤ 'ਤੇ ਰੋਜ਼ ਚੜ੍ਹਨਾ ਨਾ, ਤਾਂ ਉਹ ਬਹੁਤ ਕਮਾਲ ਹੈ। ਉੱਧਰ ਹੁਣ ਪ੍ਰਦੂਸ਼ਣ 'ਤੇ ਜਿਸ ਤਰ੍ਹਾਂ ਸਖਤੀ ਹੋ ਰਹੀ ਹੈ, ਤੁਸੀਂ ਵੇਖੋ ਕਿ ਇੰਡੀਆ ਦੇ ਵਿੱਚ ਇਹ ਜਿਹੜੀ ਪ੍ਰਦੂਸ਼ਣ ਕਾਰਾਂ ਗੱਡੀਆਂ ਦਾ ਵੱਧ ਰਿਹਾ, ਇਸ ਦੇ ਨਾਲ ਹੁਣ ਕਾਰਾਂ ਪ੍ਰਦੂਸ਼ਣ ਦੇ ਕਾਰਨ ਸਸਤੀਆਂ ਤੋਂ ਕਾਰਾਂ ਮਹਿੰਗੀਆਂ ਹੋ ਰਹੀਆਂ ਨੇ। 2018 ਦੇ ਵਿੱਚ ਇਹ 50% ਸੀ ਤੇ 2022 ਦੇ ਵਿੱਚ ਇਸ ਦੇ 30% ਕਾਰਾਂ ਦੇ ਰੇਟ ਵਧੇ ਨੇ। ਸੋ ਇੰਡੀਆ ਦੇ ਵਿੱਚ ਕਾਰਾਂ ਦੇ ਰੇਟ ਹੋਰ ਵਧ ਸਕਦੇ ਨੇ, ਕਿਉਂਕਿ Bureau of Energy Efficiency BEE board ਨੇ ਜਿਹੜੇ ਨਵੇਂ ਉਤਸਰਜਨ ਮਾਨਕ ਲਾਗੂ ਕੀਤੇ ਨੇ, ਜਿਸ ਦੇ ਨਾਲ ਕਾਰਾਂ ਦੀ ਕੀਮਤ ਹੋਰ ਵਧੇਗੀ। ਵੈਸੇ ਇੰਡੀਆ ਦੇ ਵਿੱਚ ਕਾਰਾਂ ਦੀ ਕੀਮਤ ਔਸਤ 5 ਸਾਲਾਂ ਦੇ ਵਿੱਚ 50% ਤੋਂ ਜ਼ਿਆਦਾ ਵਧ ਗਈ ਹੈ। 5 ਸਾਲਾਂ 'ਚ ਇੰਡੀਆ 'ਚ ਕਾਰਾਂ ਦੀ ਕੀਮਤ 50% ਤੋਂ ਜ਼ਿਆਦਾ ਵਧ ਗਈ ਹੈ। ਬਹਰਹਾਲ ਇਸ ਸੰਸਥਾ ਜਿਹੜੀ Bureau of Energy Efficiency BEE ਹੈ, ਜਿਹੜੀ ਇਹ ਚੀਜ਼ਾਂ ਸਾਰੀਆਂ ਚੈੱਕ ਕਰਦੀ ਹੈ, ਸੋ ਉਸ ਨੇ ਕਾਰਪੋਰੇਟ ਐਵਰੇਜ ਫਿਊਲ ਐਫੀਸ਼ੀਐਂਸੀ ਦੇ ਤੀਸਰੇ ਗੇੜ ਦੇ ਵਿੱਚ ਸਖਤ ਨਿਯਮਾਂ ਦਾ ਪ੍ਰਸਤਾਵ ਰੱਖਿਆ। ਇਸ ਮੁਤਾਬਕ ਜਿਹੜੀਆਂ ਵਾਹਨ ਕੰਪਨੀਆਂ ਨੇ, ਉਹਨਾਂ ਨੂੰ 3 ਸਾਲ ਦੇ ਵਿੱਚ ਕਾਰਬਨ ਉਤਸਰਜਨ ਦੇ ਲਈ 1/3 ਇਸ ਨੂੰ ਘਟਾਉਣਾ ਹੋਏਗਾ, ਅਨਿਥਾ ਉਹਨਾਂ ਨੂੰ ਜੁਰਮਾਨੇ ਦੇਣੇ ਪੈਣਗੇ। ਸੋ ਕੰਪਨੀਆਂ ਨੇ ਇਸ ਪ੍ਰਸਤਾਵ ਦੇ ਮੁਤਲਕ ਜੁਲਾਈ ਦੇ ਸ਼ੁਰੂਆਤੀ ਹਫ਼ਤੇ ਤੇ ਇਸ ਤੇ ਆਪਣਾ ਪੱਖ ਦੇਣਾ ਹੈ। ਇਸ ਤੋਂ ਬਾਅਦ BE ਦੇ ਦਿਸ਼ਾ ਨਿਰਦੇਸ਼ ਜਾਰੀ ਹੋਣਗੇ। ਸੋ ਭਾਰਤ ਦੇ ਵਿੱਚ ਜਿਹੜਾ BS model 6 ਹੈ, ਉਹਦੇ ਮਿਆਰ ਲਾਗੂ ਹੋਣ ਦਾ ਸਮਾਂ ਅਪ੍ਰੈਲ 2020 ਤੋਂ ਬਾਅਦ ਕਾਰਾਂ ਦੇ ਰੇਟ ਔਸਤਨ 30% ਵੱਧ ਚੁੱਕੇ ਨੇ। ਅਸਲ ਦੇ ਵਿੱਚ ਇਹ ਜਿਹੜਾ BE ਦਾ ਪ੍ਰਸਤਾਵ ਅਸਲ ਦੇ ਵਿੱਚ ਇਹ ਹੈ ਕਿ ਦੇਸ਼ ਦੇ ਵਿੱਚ ਕਾਰ ਕੰਪਨੀਆਂ ਦੇ ਵਾਸਤੇ 113 ਗ੍ਰਾਮ ਪ੍ਰਤੀ ਕਿਲੋਮੀਟਰ ਕਾਰਬਨ ਡਾਈਆਕਸਾਈਡ ਯਾਨੀ CO2 ਉਤਸਰਜਨ ਦੀ ਔਸਤ ਸੀਮਾ ਤੈਅ ਹੈ, ਲੇਕਿਨ ਜੇ ਇਸ ਤੋਂ ਵੱਧ ਹੀ ਹੈ ਤੇ ਫਿਰ ਤੁਹਾਨੂੰ ਜੁਰਮਾਨਾ ਹੋਣਾ। ਲੇਕਿਨ ਇਸ ਸੀਮਾ ਦੇ ਵਿੱਚ 4.7 ਗ੍ਰਾਮ ਤੱਕ ਪ੍ਰਤੀ ਕਿਲੋਮੀਟਰ ਜ਼ਿਆਦਾ ਉਤਸਰਜਨ ਕਰਨ ਤੇ ਪ੍ਰਤੀ ਕਾਰ 25,000 ਰੁਪਏ ਜੁਰਮਾਨਾ ਹੈ। ਅਗਰ ਇਸ ਦੀ ਉਤਸਰਜਨ ਦੀ ਤੈਅ ਸੀਮਾ ਜਿਹੜੀ ਪ੍ਰਤੀ ਕਿਲੋਮੀਟਰ 4.7 ਤੋਂ ਜ਼ਿਆਦਾ CO2 gas ਨਿਕਲਦੀ ਹੈ ਤਾਂ ਪ੍ਰਤੀ ਕਾਰ 50,000 ਰੁਪਏ ਜੁਰਮਾਨਾ ਲੱਗੇਗਾ। ਇਸ ਸਿਲਸਿਲੇ ਦੇ ਵਿੱਚ ਤੁਸੀਂ ਵੇਖੋ ਕਿ ਇਹ ਜਿਹੜੇ ਭਾਰਤ ਵਿੱਚ BS6 ਮਾਨਕ ਲਾਗੂ ਹੋਣ ਦੇ ਨਾਲ ਤਕਰੀਬਨ 2021 ਤੱਕ ਜ਼ਿਆਦਾਤਰ ਕਾਰਾਂ ਮਹਿੰਗੀਆਂ ਹੋਈਆਂ ਸੀ। ਜੇ ਹੁਣ ਤੁਸੀਂ ਵੇਖੋ ਕਿ 2018 ਦੇ ਵਿੱਚ 7.65% ਵਾਧਾ ਹੋਇਆ ਕਾਰਾਂ ਦੀ ਕੀਮਤ, 19 ਦੇ ਵਿੱਚ 8.20 ਯਾਨੀ ਕਿ 7.19% ਵਾਧਾ ਹੋਇਆ ਤੇ ਇਸ ਸਿਲਸਿਲੇ ਵਿੱਚ ਇਹ ਵਾਧਾ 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 2023-24 ਦੇ ਵਿੱਚ ਇਹ 11.50% ਵਾਧਾ ਇਸ ਦੇ ਵਿੱਚ ਨੋਟ ਕੀਤਾ ਗਿਆ। ਇਸ ਦੇ ਵਿੱਚ ਜਾਣੀ ਇਹ ਜਿਹੜੇ ਕਾਰਾਂ ਦੇ ਵਿੱਚ ਐਵਰੇਜ ਜਿਹੜੀ ਮਹਿੰਗਾਈ ਹੋ ਰਹੀ ਹੈ। ਸੋ BE ਦਾ ਜਿਹੜਾ ਨਵਾਂ ਪ੍ਰਸਤਾਵ ਆਟੋਮੋਬਾਈਲ ਇੰਡਸਟਰੀ ਦੇ ਵਾਸਤੇ ਜਿਹੜੇ ਗੈਰ ਜੀਵਾਸ਼ਮ ਨੇ, ਜਿਵੇਂ ਪੈਟਰੋਲ ਤੇ ਡੀਜ਼ਲ ਇੰਧਣ ਤੋਂ ਇਸਤੇਮਾਲ ਕਰਨ ਵਾਲੇ ਜਿਹੜੇ ਹੋਰ ਜ਼ਰੂਰੀ ਚੀਜ਼ਾਂ ਨੇ, ਸੋ ਉਹਨਾਂ ਵਾਹਨਾਂ ਦਾ ਜਹਾਜ਼ਾਂ ਦੀ ਜਿਹੜੀ ਐਫੀਸ਼ੀਐਂਸੀ ਸਟੈਂਡਰਡ ਤੈਅ ਕਰਨ ਦੇ ਲਈ ਜਿਹੜੇ ਸਵੱਛ ਊਰਜਾ ਦੀ ਤਰਫ ਬਦਲਾਅ ਕਰਨ ਦੇ ਲਈ ਜਿਹੜੇ ਤੇਜ਼ ਕੀਤੇ ਜਾ ਰਹੇ ਯਤਨ ਨੇ। ਸੋ ਇਸ ਦੌਰਾਨ ਇਹ ਕਾਰਾਂ ਦੀਆਂ ਕੀਮਤਾਂ ਇੰਡੀਆ 'ਚ ਹੋਰ ਮਹਿੰਗੀਆਂ ਹੋਣਗੀਆਂ ਜਦੋਂ ਇਹ BS7 ਮਾਨਕ ਮਿਆਰ ਲਾਗੂ ਹੋਣੇ ਨੇ। ਸੋ ਏਜੰਸੀ ਨੇ ਕੈਫ 4 ਜਿਹੜੇ ਮਾਨਦੰਡ ਨੇ ਉਹ ਅਪਣਾਉਣ ਦੇ ਲਈ ਜ਼ਿਆਦਾ ਸਮਾਂ ਦੇਣ ਦਾ ਪ੍ਰਸਤਾਵ ਕੀਤਾ ਹੈ। ਸ਼ੁਰੂਆਤ ਦੇ ਵਿੱਚ ਇਸ ਦੇ ਵਿੱਚ 3 ਸਾਲ ਯਾਨੀ ਕਿ ਅਪ੍ਰੈਲ 2027 ਤੱਕ ਇਹ ਦਿੱਤੇ ਗਏ ਨੇ, ਲੇਕਿਨ ਇਸ ਵਕਫੇ ਨੂੰ ਵਧਾ ਕੇ 5 ਸਾਲ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਇਹ ਜਿਹੜਾ ਤੁਸੀਂ ਵੇਖੋ ਕਿ 2032 ਤੱਕ ਇਹ ਜਿਹੜੇ ਵਾਹਨਾਂ ਦੇ ਵਿੱਚ ਕਾਰਬਨ ਉਤਸਰਜਨ ਤਕਰੀਬਨ 24% ਘੱਟ ਕਰਨਾ। ਸੋ ਇਸ ਕਰਕੇ ਇਹ ਜਿਹੜਾ ਜ਼ਿਆਦਾ ਵਰਤਾਰਾ ਚੱਲ ਰਿਹਾ ਹੈ, ਉਸ ਵਰਤਾਰੇ ਦੇ ਵਿੱਚ ਤੁਸੀਂ ਵੇਖੋ ਕਿ ਲੋਕ ਪਹਾੜੀ ਮੈਦਾਨਾਂ ਨੂੰ ਭੱਜ ਰਹੇ ਨੇ। ਕੱਲ੍ਹ ਮੈਂ ਵੇਖ ਰਿਹਾ ਸੀ ਕਿ ਹੌਬੀ ਧਾਲੀਵਾਲ ਕਾਰ 'ਚ ਬੈਠਾ ਟੈਂਪਰੇਚਰ ਦੱਸੀ ਜਾਂਦਾ ਕਿ ਰੁੱਖ ਵੱਧ ਤੋਂ ਵੱਧ ਲਾਓ। ਉਹ ਪਤਾ ਨਹੀਂ ਕਿਹੜੇ ਏਰੀਏ 'ਚ ਸੀ, ਕਹਿੰਦਾ 51 ਡਿਗਰੀ ਤਾਪਮਾਨ ਹੈ, ਕਹਿੰਦਾ ਕਾਰ 'ਚ ਮੈਂ ਜਾ ਰਿਹਾ ਫੋਰਚੂਨਰ 'ਚ, ਦੱਸ ਵੀ ਰਿਹਾ ਸੀ ਫੋਰਚੂਨਰ 'ਚ ਜਾ ਰਿਹਾ ਆਪਣੇ ਬੇਟੇ ਦੀ 'ਚ, 51 ਡਿਗਰੀ ਤਾਪਮਾਨ ਹੈ ਕਹਿੰਦਾ। ਪਰ ਪੰਜਾਬ ਦੇ ਵਿੱਚ ਤਾਂ ਜਿਹੜੀਆਂ ਰਿਪੋਰਟਸ ਸਾਡੇ ਕੋਲ ਨੇ ਉਹ ਤਾਂ ਇਸ ਤੋਂ ਕਿਤੇ ਘੱਟ ਹੈ। ਅਬੋਹਰ ਦੇ ਵਿੱਚ 47.6% ਵੱਧ ਤੋਂ ਵੱਧ ਤਾਪਮਾਨ ਕੱਲ੍ਹ ਪੰਜਾਬ 'ਚ ਨੋਟ ਕੀਤਾ ਗਿਆ ਪੀਕ ਆਵਰਸ ਦੇ ਵਿੱਚ 47.6। ਪਰਸੋਂ ਅਜੇ ਪਠਾਨਕੋਟ 'ਚ 47.8 ਸੀਗਾ ਅਤੇ ਹੌਬੀ ਧਾਲੀਵਾਲ ਪਤਾ ਨਹੀਂ ਕਿਹੜੇ ਮੀਟਰ 'ਤੇ ਦੱਸ ਰਿਹਾ ਸੀ ਕਿ 51 ਡਿਗਰੀ ਤਾਪਮਾਨ ਹੋ ਗਿਆ ਪੰਜਾਬ 'ਚ। <laughs> ਖੈਰ ਗਰਮੀ ਹੈ। ਲੁਧਿਆਣਾ ਦੇ ਵਿੱਚ ਵੀ ਕੱਲ੍ਹ ਗਰਮੀ ਦੇ ਨਾਲ ਇੱਕ 64 ਸਾਲ ਦੇ ਵਿਅਕਤੀ ਦੀ ਮੌਤ ਹੋਈ ਹੈ। ਸੋ ਪਰ ਮਾਹਰ ਕਹਿੰਦੇ ਨੇ ਨਾ, ਉਹ ਕਹਿੰਦੇ ਨੇ ਜਿਵੇਂ ਰੱਬ ਦੇ ਰੰਗ ਦੇ ਨੇ, ਜਿੰਨੀ ਗਰਮੀ ਜ਼ਿਆਦਾ ਪੈਗੀ ਓਨੀ ਹੀ ਨਮੀ ਖਿੱਚੀ ਜਾਏਗੀ। ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਅੱਤ ਦੀ ਬੇਤਹਾਸ਼ਾ ਗਰਮੀ ਪੈ ਰਹੀ ਹੈ, ਲੇਕਿਨ ਇਹ ਮੌਨਸੂਨ ਸੀਜ਼ਨ ਦੇ ਲਈ ਚੰਗਾ ਮੰਨਿਆ ਜਾ ਰਿਹਾ ਹੈ। ਐਕਸਪਰਟ ਵੀ ਉਹ ਇਹ ਕਹਿੰਦਾ ਕਿਉਂਕਿ ਜਿੰਨੀ ਜ਼ਿਆਦਾ ਗਰਮੀ ਹੋਏਗੀ ਓਨੀ ਹੀਟਿੰਗ ਹੋਣ ਦੇ ਨਾਲ strong low pressure area develop ਹੁੰਦਾ ਹੈ ਅਤੇ ਫਿਰ ਨਮੀ ਫਿਰ ਵੀ ਜ਼ਿਆਦਾ ਜੋ ਜ਼ਿਆਦਾ ਨਮੀ ਨੂੰ ਆਪਣੇ ਤਰਫ ਖਿੱਚਦਾ, ਜਿਸ ਨਾਲ ਬਾਰਿਸ਼ ਅੱਛੀ ਹੁੰਦੀ ਹੈ। ਇਸ ਲਈ ਇਹਨਾਂ ਦਿਨਾਂ ਦੇ ਵਿੱਚ ਪੈਣ ਵਾਲੀ ਜ਼ਿਆਦਾ ਗਰਮੀ ਮੌਨਸੂਨ ਵਾਸਤੇ ਇੱਕ ਅੱਛਾ ਸੁਨੇਹਾ ਹੈ। ਐਕਸਪਰਟ ਵੀ ਉਹ ਵੀ ਦੱਸਦਾ ਕਿ ਪੰਜਾਬ ਦੇ ਵਿੱਚ ਮੌਨਸੂਨ ਜੂਨ ਦੇ ਆਖਰੀ ਹਫ਼ਤੇ ਦੇ ਵਿੱਚ ਆਉਣ ਦੇ ਅੰਦਾਜ਼ੇ ਨੇ, ਜਦੋਂ ਕਿ 16 ਜੂਨ ਤੋਂ ਬਾਅਦ ਹਵਾਵਾਂ ਦਾ ਜਿਹੜਾ ਦੱਖਣੀ ਡਿਸਟਰਬੈਂਸ ਹੈ ਉਹ ਵੀ ਆਉਣਾ ਸ਼ੁਰੂ ਹੋ ਜਾਣਾ, ਜਿਸ ਨਾਲ ਅਰਬ ਸਾਗਰ ਤੋਂ ਨਮੀ ਵਧਣ ਦੇ ਨਾਲ 23 ਜੂਨ ਤੋਂ ਬਾਅਦ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਬਾਰਿਸ਼ ਦੇਖਣ ਨੂੰ ਮਿਲ ਸਕਦੀ ਹੈ। ਉੱਥੇ ਪੰਜਾਬ ਦੇ ਵਿੱਚ ਮਹੀਨੇ ਦੇ ਆਖਰੀ ਹਫ਼ਤੇ, ਜੂਨ ਦੇ ਆਖਰੀ ਹਫ਼ਤੇ ਮੌਨਸੂਨ ਦੀ ਐਂਟਰੀ ਹੋਣ ਦਾ ਅੰਦਾਜ਼ਾ ਹੈ। ਇਸੇ ਕਰਕੇ ਲੋਕ ਉਹ ਕਹਿੰਦਾ ਬਹਿ ਜਾ ਮੇਰੇ ਬੋਤੇ 'ਤੇ ਤੈਨੂੰ ਸ਼ਿਮਲੇ ਦੀ ਸੈਰ ਕਰਾਵਾਂ। ਅੱਗੇ ਤਾਂ ਮਲਵਈ ਇੱਦਾਂ ਦੀ ਫੁਕਰੀ ਮਾਰ ਦਿੰਦੇ ਸੀ, ਕਿਹੜਾ ਬੋਤਾ ਸ਼ਿਮਲੇ ਨੂੰ ਚੱਲ ਜੂਗਾ, ਪਰ ਇੱਛਾ ਸੀ ਹੈ ਨਾ ਕਿ ਬਹਿ ਜਾ ਮੇਰੇ ਬੋਤੇ 'ਤੇ ਤੈਨੂੰ ਸ਼ਿਮਲੇ ਦੀ ਸੈਰ ਕਰਾਵਾਂ। ਪਰ ਹੁਣ ਬੋਤੇ 'ਤੇ ਤਾਂ ਨਹੀਂ, ਵੱਡੀਆਂ ਵੱਡੀਆਂ ਗੱਡੀਆਂ 'ਤੇ ਸ਼ਿਮਲੇ ਜਾਂ ਹੋਰ ਜਾਣ ਦਾ ਸਿਲਸਿਲਾ ਵੱਧ ਰਿਹਾ। ਹਾਲਾਂਕਿ ਹਿੰਦੂ ਸਿੱਖ ਵਿਵਾਦ ਲਗਾਤਾਰ ਵੱਧ ਰਹੇ ਨੇ। ਇਸ ਦੌਰਾਨ ਪਿਛਲੇ 24 ਘੰਟਿਆਂ ਦੇ ਵਿੱਚ ਜਿਸ ਤਰ੍ਹਾਂ ਮੰਡੀ, ਸੁੰਦਰ ਨਗਰ ਹੋਰ ਸਥਾਨਾਂ 'ਤੇ ਬਾਰਿਸ਼ ਵੀ ਹੋਈ ਹੈ। ਇਸ ਕਰਕੇ ਧਰਮਸ਼ਾਲਾ, ਭੁੰਤਰ, ਮਨਾਲੀ ਹਲਕੀ ਬਾਰਿਸ਼ ਦੀਆਂ ਫੁਹਾਰਾਂ ਦੇ ਨਾਲ ਮੌਸਮ ਸੁਹਾਵਣਾ ਹੋਇਆ। ਰੋਜ਼ਾਨਾ ਤਕਰੀਬਨ 50 ਤੋਂ 60 ਹਜ਼ਾਰ ਯਾਤਰੀ ਹਿਮਾਚਲ ਨੂੰ ਜਾ ਰਹੇ ਨੇ। ਇਸ ਜੂਨ ਮਹੀਨੇ ਦੇ ਦੌਰਾਨ ਇਹ ਅੰਕੜਾ 6 ਲੱਖ ਤੋਂ ਪਾਰ ਹੋ ਸਕਦਾ ਹੈ। ਇਸ ਸਿਲਸਿਲੇ ਵਿੱਚ ਕਿਤੇ ਨਾ ਕਿਤੇ ਪਹਾੜਾਂ ਨੂੰ ਜਾਣ ਦਾ ਜਿਹੜਾ ਸਿਲਸਿਲਾ ਉਹ ਲਗਾਤਾਰ ਵੱਧ ਵੀ ਰਿਹਾ, ਜਿਸ ਤਰ੍ਹਾਂ ਦੀ ਸਥਿਤੀ ਹੈ। ਪਰ ਫਿਰ ਵੀ ਕਹਿੰਦੇ ਆ ਨਾ ਕਿ ਮਨ ਚੰਗਾ ਤਾਂ ਕਟੋਰੇ 'ਚ ਗੰਗਾ। ਜੇ ਤੁਹਾਡੇ ਆਲੇ ਦੁਆਲੇ ਵਧੀਆ ਰੁੱਖ ਨੇ, ਛੱਤਾਂ 'ਤੇ ਤੁਸੀਂ ਟੈਰਸ ਗਾਰਡਨ ਬਣਾ ਲਿਓ, ਬੂਟੇ ਬਾਟੇ ਗਮਲੇ ਗੁਮਲੇ ਲਾ ਲਓ ਅਤੇ ਇਸ ਕਰਕੇ ਕੰਸਟਰਕਸ਼ਨ ਘੱਟ ਕਰੋ ਅਤੇ ਬਾਗਬਾਨੀ ਜ਼ਿਆਦਾ ਕਰੋ। ਆਪਣੀ ਗਲੀ 'ਚ ਬੂਟੇ ਲਾਏ ਜਾ ਸਕਦੇ ਨੇ, ਜਿਸ ਤਰ੍ਹਾਂ ਬਾਈ ਜੀ ਨੇ, ਤੱਗੜ ਸਾਹਿਬ ਨੇ ਜ਼ਿਕਰ ਕੀਤਾ, ਜਾਮਣਾਂ ਲਾਈਆਂ ਜਾ ਸਕਦੀਆਂ ਨੇ, ਥੱਲੇ ਗੱਡੀ ਖੜ੍ਹਾਉਣ ਨੂੰ ਵੀ ਮਿਲ ਜਾਂਦੀ ਹੈ। ਜਿਹੜਾ ਇਹ ਲੋਕਾਂ ਨੂੰ ਵਹਿਮ ਚੜ੍ਹ ਗਿਆ ਨਾ ਕਿ ਪੱਤੇ ਡਿੱਗਦੇ ਨੇ, ਕਿਉਂਕਿ ਪੰਜਾਬ ਉਹ ਧਰਤੀ ਹੈ ਜਿੱਥੇ ਪੱਤਿਆਂ ਦੇ ਕਾਰਨ ਵੀ ਇੱਕ ਬੰਦੇ ਦਾ ਪੱਤਾ ਕੱਟ ਦਿੱਤਾ ਸੀ, ਜਾਣੀ ਕਤਲ ਹੋ ਗਿਆ ਸੀ। ਸੋ ਇਸ ਕਰਕੇ ਰੁੱਖ ਵੱਧ ਤੋਂ ਵੱਧ ਲਾਓ ਤਾਂ ਸ਼ਾਇਦ ਵਾਤਾਵਰਨ ਦੇ ਵਿੱਚ ਇਹ ਚੀਜ਼ਾਂ ਸਾਨੂੰ ਵੇਖਣ ਨੂੰ ਮਿਲਣ। ਆਹ ਜਿਹੜੀ ਫਿਨਲੈਂਡ ਦੀ ਰਿਪੋਰਟ ਹੈ ਨਾ ਹੈਲਸਿੰਕੀ ਯੂਨੀਵਰਸਿਟੀ ਦੀ, ਗੌਰ ਫਰਮਾਓ ਕਿ ਹਰਿਆਲੀ ਦੇ ਵਿੱਚ ਬੱਚਿਆਂ ਦਾ ਜਿਹੜਾ ਇਮਿਊਨ ਸਿਸਟਮ, ਉਹਨਾਂ ਦੀ ਮਾਨਸਿਕ ਅਤੇ ਸਰੀਰਕ ਸਿਹਤ ਜ਼ਿਆਦਾ ਸਟਰੋਂਗ ਹੁੰਦੀ ਹੈ। ਗੌਰ ਫਰਮਾਓ, ਬੱਚਿਆਂ ਨੂੰ ਮਿੱਟੀ 'ਚ ਖੇਡਣ ਦਿਓ, ਬੱਚਿਆਂ ਨੂੰ ਬਾਗਬਾਨੀ ਕਰਨ ਦਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ 9876309655 ਤੇ ਮੰਗਵਾ ਸਕਦੇ ਹੋ। ਹੁਣ ਬਾਗਾਂ ਦੀ ਸਥਿਤੀ ਇਹ ਹੈ ਕਿ ਜਲਿਆਂਵਾਲਾ ਬਾਗ, ਜਿੱਥੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਸੀ, ਉਸ ਬਾਗ ਦੇ ਵਿੱਚ ਵੀ ਹਾਲਾਤ ਇਹ ਨੇ ਕਿ ਕੇਂਦਰ ਸਰਕਾਰ ਨੇ ਨੈਸ਼ਨਲ ਮੈਮੋਰੀਅਲ ਟਰਸਟ ਬਣਾ ਰੱਖਿਆ ਅਤੇ ਦਹਾਕਿਆਂ ਤੋਂ ਬਾਅਦ ਇੱਥੇ ਕੋਈ ਵੀ ਅਧਿਕਾਰਤ ਬੈਠਕ ਨਹੀਂ ਹੋਈ। ਇਸ ਟਰਸਟ ਦਾ ਸਮਾਂ ਵੀ 7 ਮਹੀਨੇ ਪਹਿਲਾਂ ਖਤਮ ਹੋ ਚੁੱਕਿਆ। ਸੋ ਦੇਸ਼ ਦੇ ਵਿੱਚ ਕੌਮੀ ਸ਼ਹੀਦੀ ਸਮਾਰਕ ਦੀ ਹੈਸੀਅਤ ਰੱਖਣ ਵਾਲਾ ਵਿਸ਼ਵ ਪ੍ਰਸਿੱਧ ਜਲਿਆਂਵਾਲਾ ਬਾਗ ਰੱਖ ਰਖਾਅ ਅਤੇ ਸਮੁੱਚੇ ਪ੍ਰਬੰਧ ਕਾਇਮ ਕਰਨ ਲਈ ਜਲਿਆਂਵਾਲਾ ਬਾਗ ਨੈਸ਼ਨਲ ਮੈਮੋਰੀਅਲ ਟਰਸਟ ਬਣਾਇਆ ਗਿਆ, ਪਰ ਦਹਾਕੇ ਹੋ ਗਏ ਨੇ, ਇਸ ਦੀ ਕੋਈ ਵੀ ਅਧਿਕਾਰਤ ਮੀਟਿੰਗ ਨਹੀਂ ਹੋਈ। ਅਤੇ ਇਸ ਦੇ ਵਿੱਚ ਇਸ ਦੇ ਨਾਲ ਜਿਹੜੇ ਇਸ ਟਰਸਟ ਦੇ ਨਿਯੁਕਤ ਕੀਤੇ ਗਏ ਸਕੱਤਰ ਐਸ ਕੁਮਾਰ ਮੁਖਰਜੀ ਅਤੇ ਵਾਮਾ ਕੰਪਨੀ ਦੇ ਅਧਿਕਾਰੀ ਕਈ ਮਹੀਨੇ ਇੱਥੇ ਗਾਇਬ ਰਹਿੰਦੇ ਨੇ। ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਪਾਰਲੀਮੈਂਟ ਦੇ ਵਿੱਚ ਜਲਿਆਂਵਾਲਾ ਬਾਗ ਨੈਸ਼ਨਲ ਟਰਸਟ ਸੋਧ ਬਿੱਲ 2018 ਪਾਸ ਕਰਕੇ 1951 ਤੋਂ ਸਮਾਰਕ ਦੀ ਦੇਖ ਰੇਖ ਅਤੇ ਅਗਵਾਈ ਕਰਨ ਵਾਲੀ ਉਕਤ ਟਰਸਟ ਤੇ ਭਾਰਤੀ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਨੂੰ ਹਟਾ ਦਿੱਤਾ ਸੀ ਤੇ 8 ਅਕਤੂਬਰ 2018 ਨੂੰ ਟਰਸਟ ਦੇ ਨਵੇਂ ਮੈਂਬਰ ਨਿਯੁਕਤ ਕੀਤੇ ਗਏ, ਜਿਨ੍ਹਾਂ ਦੇ ਵਿੱਚ ਟਰਸਟੀ ਤਰਲੋਚਨ ਸਿੰਘ ਅਨੁਸਾਰ ਜਲਿਆਂਵਾਲਾ ਬਾਗ ਨੈਸ਼ਨਲ ਟਰਸਟ ਦੀ ਅਗਵਾਈ ਪ੍ਰਧਾਨ ਮੰਤਰੀ ਕਰਦੇ ਨੇ। ਟਰਸਟੀਆਂ ਦਾ ਕਾਰਜਕਾਲ ਵੀ 5 ਸਾਲ ਦਾ ਹੈ ਤੇ ਟਰਸਟ ਦੇ ਨਵੀਂ ਕਮੇਟੀ ਦੇ ਨਿਯਮਾਂ ਮੁਤਾਬਕ 5 ਸਾਲ ਦਾ ਕਾਰਜਕਾਲ ਖਤਮ ਹੋਣ ਤੋਂ ਬਾਅਦ 8 ਮਹੀਨੇ ਪਹਿਲਾਂ ਅਕਤੂਬਰ 23 'ਚ ਇਹਦੀ ਮਿਆਦ ਖਤਮ ਹੋ ਗਈ ਹੈ। ਹਾਲਾਂਕਿ ਇਸ ਦੌਰਾਨ ਇਸ ਨੈਸ਼ਨਲ ਟਰਸਟ ਦੀ ਇੱਕ ਵੀ ਮੀਟਿੰਗ ਨਹੀਂ ਹੋਈ ਤੇ ਮੌਜੂਦਾ ਭਾਜਪਾ ਸਰਕਾਰ ਵੀ ਉਕਤ ਟਰਸਟ ਦੀ ਭਾਰਤੀ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਦੀ ਅਗਵਾਈ ਹੇਠ ਕਈ ਦਹਾਕਿਆਂ ਤੱਕ ਅਹੁਦੇਦਾਰਾਂ ਤੇ ਟਰਸਟੀਆਂ ਦੀ ਵੀ ਕੋਈ ਬੈਠਕ ਨਹੀਂ ਹੋਈ। ਜਾਣੀ ਨਾ ਕਾਂਗਰਸ ਵਾਲਿਆਂ ਨੇ ਕੀਤਾ, ਨਾ ਮੋਦੀ ਸਾਹਿਬ ਨੇ ਕੀਤਾ। ਜਲਿਆਂਵਾਲਾ ਬਾਗ ਉੱਜੜ ਰਿਹਾ। ਇਹ ਹਾਲਾਤ ਨੇ ਕਿ ਜਿਹੜਾ ਦੇਸ਼ ਦੀ ਆਜ਼ਾਦੀ ਲਈ ਖੂਨ ਡੋਲ੍ਹ ਕੇ ਇਸ ਨੂੰ ਸਿੰਜਣ ਵਾਲਾ ਜਿਹੜਾ ਬਾਗ ਹੈ ਨਾ, ਇਹ ਲਾਹਨਤੀ ਲਾਣਾ, ਮਾਫ ਕਰਨਾ ਨਾ, ਉਸ ਦੀ ਵੀ ਗੌਰ ਨਹੀਂ ਫਰਮਾਉਂਦਾ। ਕਾਂਗਰਸ ਪ੍ਰਧਾਨ ਨੂੰ ਹਟਾ ਦਿੱਤਾ, ਉਹਦੀ ਜਗ੍ਹਾ ਆਪਣੇ ਲੈ ਆਂਦੇ, ਪ੍ਰਧਾਨ ਮੰਤਰੀ ਖੁਦ ਬਣ ਕੇ ਟਰਸਟ ਦੇ ਕਰਤਾ ਧਰਤਾ ਹੋਰ ਬਣਾ ਲਏ। ਉਹਦੀ ਮਿਆਦ ਵੀ 8 ਮਹੀਨੇ ਪਹਿਲਾਂ ਖਤਮ ਹੋ ਗਈ ਅਕਤੂਬਰ 23 'ਚ। ਇੱਕ ਵੀ ਮੀਟਿੰਗ ਉਹਦੀ ਨਹੀਂ ਹੋਈ। ਕੀ ਕਰੋਗੇ ਤੁਸੀਂ? ਬਾਗ ਉੱਜੜਨਾ ਹੀ ਹੈ। ਉੱਜੜੇ ਬਾਗਾਂ ਦੇ ਗਾਲੜ ਪਟਵਾਰੀ। ਸੋ ਗੱਲਾਂ ਦਾ ਖੱਟਿਆ ਖਾਂਦੇ ਆ ਇਹ ਲੋਕ।